ਦੁਖ ਹੋ ਟਲ ਗੁਰ ਸੇਵੀਐ ਤਹਨ ਸੁ ਸਹਜ ਸੁ ਭਾਏ ਦਰਸਨ ਪਰਸੈ ਗੁਰੂ ਕੈ ਜਨਮ ਮਰਨ ਦੁਖੁ ਹੋਵੈ ਸੁਖੁ ਹੋਵੈ ਹੋਵੈ ਸਿਫਤਿ ਸੁਖ ਸਮਾਨੀ ਨੂਰ ਅਰਸੋਂ ਕੁਰ ਸੋ ਤੋਦਿ ਡਿਠੇ ਸੱਚੇ ਪਾਤ ਸਾਹ ਮਲ ਜਨਮ ਜਨਮ ਦੀ ਸਜਣ ਸੱਚਾ ਪਾਤ ਸਾਹ ਸਿਰ ਸਾਹ ਹੰਦੈ ਜਿਸ ਪਾਸ ਬਹਿਠਿਆ ਸੋਹੀ ਸਵਨਾੰਦਾ ਵੇਸਾ ਸਜਣ ਸੱਚਾ ਪਾਤ ਸਾਹ ਸਿਰ ਸਾਹੋ ਜਿਸ ਪਾਸ ਬਹਿਠਿਆ ਸੋਹੀ ਸਬਨੰਦਾ ਵੇਸਾ ਹੋ ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਸੋਰਠਾ ਮਹਲਾ 5 ਵਾ ਸੋਖਾ ਮੰਗਲਾ ਕਲਿਆਣ ਸਹਿਜ ਧੁਨ ਪ੍ਰਭ ਕੇ ਚਰਨ ਨਿਹਾਰੇ ਆ ਰੱਖਣਹਾਰ ਰੱਖਿਓ ਬਾਰਕਾ ਸਤ ਗੁਰ ਤਾਪ ਉਤਾਰੇ ਆ ਸੂਖਾ ਮੰਗਲਾ ਕਲਿਆਣ ਸਹਿਜ ਧੁਨ ਪ੍ਰਵਕੇ ਚਰਨ ਨਿਹਾਰੇ ਆ ਰਾਖਨ ਹਾਰੈ ਰਾਖਿਓ ਬਾਰਕਾ ਸਤਗੁਰ ਤਾਪ ਉਤਾਰੇ ਆ ਉਬਰੇ ਸਤਗੁਰ ਕੀ ਸਰਣਾਇ ਜਾ ਕੀ ਸੇਵਨਾ ਬਿਰਥੀ ਜਾਈ ਰਹਾਉ ਕਰਮ ਹੈ ਸੁਖ ਬਾਹਰ ਫੁੰਨ ਸੁਖ ਪਰਵੇ ਆਪਨੇ ਭੈ ਦਇਆਲਾ ਨਾਨਕ ਬਿਗਨ ਨਾ ਲਾਗੇ ਕੋ ਮੇਰਾ ਪ੍ਰਭ ਹੋਆ ਕਿਰਪਾਲਾ ਕਰਮੈ ਸੁਖ ਬਾਹਰ ਫਨ ਸੁਖਾ ਪ੍ਰਭ ਆਪਨੇ ਭਏ ਦਿਆਲਾ ਨਾਨਕ ਬਿਗਨ ਨਾ ਲਾਗੇ ਕੋ ਮੇਰਾ ਪ੍ਰਭ ਹੋਆ ਕਿਰਪਾਲਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋਰਠਾ ਮਹੱਲਾ ਪੰਜਵਾ ਸੂਖਾ ਮੰਗਲ ਕਲਿਆਣ ਸਹਿਜ ਧੁਨ ਪ੍ਰਭ ਕੇ ਚਰਨ ਨਿਹਾਰਿਆ ਰਾਖਨ ਹਾਰੇ ਰਾਖਿਓ ਬਾਰਕ ਸਤ ਗੁਰ ਤਾਪ ਉਤਾਰੇ ਆ